ਤੁਹਾਨੂੰ ਸੋਫਾ ਕਵਰ।
ਹਾਂਜੀ, ਸੋਫਾ ਕਵਰ ਦਿਖਾ ਦਿਓ ਜੀ।
ਸੋਫਾ ਕਵਰ ਦੇਖੋ, ਆ ਦੇਖੋ, ਆ ਦੇਖੋ ਡਿਜ਼ਾਈਨਿੰਗ।
ਬੜੇ ਸੋਹਣਾ ਵੀਰੇ।
400 ਵੀ ਮਤਲਬ ਕਿ ਇਹ ਬਾਜ਼ਾਰ 'ਚ ਇਸ ਟਾਈਮ ਸਾਰੀ ਡਿਜ਼ਾਈਨ ਚੱਲਦੀ ਹੈ, ਸਾਰੇ ਕਲਰ ਪਏ ਸਾਡੇ ਕੋਲੋਂ, ਸਾਰੇ ਕਲਰ ਪਏ ਆ ਵੀ ਲੱਗੀ ਧਾਂਗ। ਇਹਦੇ ਇਹ ਰੇਂਜ ਤੁਹਾਨੂੰ ਮਿਲ ਜੂਗੀ 55 ਰੁਪਏ ਪੀਸ ਤੋਂ ਸਟਾਰਟਿੰਗ।
ਠੀਕ ਹੈ, ਕਿੰਨੇ ਦਾ ਪਊਗਾ? 55 ਰੁਪਏ ਤੋਂ?
ਹਾਂਜੀ, ਲੋਕੀ 100 ਰੁਪਏ ਪੀਸ ਵੇਚਦੇ ਆ, ਸਿੰਗਲ ਪੀਸ 100 ਰੁਪਏ ਪੀਸ, ਅਸੀਂ 55 ਰੁਪਏ ਪੀਸ ਦੇ ਦੇਣਾ। ਬਾਕੀ ਇਹਦੇ ਕੁਆਲਿਟੀਆਂ ਤਿੰਨ ਹੈਗੀਆਂ ਸਾਡੇ ਕੋਲੋਂ।
ਬੜਾ ਵਧੀਆ। ਹਾਂਜੀ ਵੀਰੇ।
ਆ ਕੇ ਗੇੜਾ ਲਾਓ ਤੇ ਸਾਡੀ ਦੁਕਾਨ ਦੇ ਉੱਤੇ ਕੁਆਲਿਟੀਆਂ ਦੇਖੋ, ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਰੀਲ ਕਾਫੀ ਲੰਬੀ ਹੋ ਜਾਣੀ, ਦਿਖਾਵਾਂਗੇ ਤਾਂ ਇਹ 20 20 30 30 40 40 ਰੁਪਏ ਫਰਕ ਹੈਗਾ, ਜ਼ਿਆਦਾ ਫਰਕ ਨਹੀਂ ਹੈਗਾ। ਬਾਕੀ ਰੇਂਜ ਤੁਹਾਡੀ ਇੱਛਾ ਵੈ। ਬਾਕੀ ਪਰਦਾ ਤਾਂ ਬਾਜ਼ਾਰ 'ਚ ਬਹੁਤ ਪਿਆ, ਆਹ ਦੇਖੋ ਪਰਦੇ ਵੈਰਾਈਟੀ।
ਇਹਦਾ ਕੀ ਪ੍ਰਾਈਸ ਆ?
ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗਾ, ਤੁਹਾਨੂੰ ਦਿਖਾਉਂਦੇ ਕੰਫਰਟਰ।
ਇਹਦਾ ਕੀ?
ਆਹ ਦੇਖੋ, ਬਾਜ਼ਾਰ 'ਚ 8 8 9 900 ਰੁਪਏ, ਹਜ਼ਾਰ ਹਜ਼ਾਰ ਰੁਪਏ ਕੁਆਲਿਟੀਆਂ ਵੇਚੀ ਜਾਂਦੇ ਆ। ਦੇਖੋ, ਡਬਲ, ਸਿੰਗਲ ਨਹੀਂ, ਡਬਲ ਡਬਲ। ਆਹ ਦੇਖੋ, ਮਨਾ ਜੀ ਆਪਣੇ ਮੰਗਾ ਸਕਦੇ ਹੋ, ਸਿੰਗਲ ਪੀਸ ਮੰਗਾ ਮਿਲ ਦੇ ਦਾਂਗੇ ਜੀ, ਸਿੰਗਲ ਪੀਸ ਦੇ ਦਾਂਗੇ, ਮਿਲ ਜੂਗਾ, ਫਟਾਫਟ ਆ ਕੇ ਮੰਗਾ ਲਓ।
ਵੀ ਲਿਜਾ ਸਕਦੇ ਹਾਂ। ਸਿੰਗਲ ਪੀਸ ਮਿਲ ਜੂਗਾ? ਸਿੰਗਲ ਪੀਸ ਵੀ ਮਿਲ ਜੂ ਬਾਈ, ਲੈ ਲਿਓ ਆ ਕੇ।
ਇਸ ਤੋਂ ਬਾਅਦ ਹੋਇਆ ਨਾ, ਕੱਪੜੇ ਦੇ ਪੈਸੇ ਨਹੀਂ ਲੈਣੇ ਤੁਹਾਡੇ ਤੋਂ, ਕੱਪੜੇ ਦੇ ਪੈਸੇ ਨਹੀਂ ਲੈਣੇ।
ਓਕੇ
ਆਹ ਲਓ, ਚੱਕੋ ਪਰਦਾ।
ਓਕੇ ਵੀਰੇ।
ਪਰਦੇ ਰੇਂਜ ਦੇਣੀ 120 ਰੁਪਏ, ਸਿਰਫ 120 ਰੁਪਏ।
ਸਿਰਫ?
ਕੁੰਡੇ ਸਲਾਈਆਂ ਇਹਦਾ ਖਰਚਾ 120 ਰੁਪਏ ਆਉਂਦਾ, ਸਮਝ ਲਓ ਕੱਪੜੇ ਦੇ ਪੈਸੇ ਛੱਡਤੇ। ਆਹ ਦੇਖੋ, ਹੁਣ ਤੁਹਾਨੂੰ ਦਿਖਾਈਏ ਕੁਸ਼ਨ ਸੈੱਟ।
ਓਕੇ ਜੀ।
ਬਾਜ਼ਾਰ 8 800 9 900 ਰੇਂਜ ਦੇ ਮਾਲ ਵਿਕਦੇ ਆ ਹਲੇ ਲੋਕੀ।
ਹਾਂਜੀ ਵੀਰੇ।
ਆ ਦੇਖੋ, ਅੱਗੇ ਜਿੱਦਾਂ ਤਿਉਹਾਰ ਆ ਰਹੇ ਨੇ, ਲੋਕਾਂ ਗਿਫਟਾਂ ਵਾਸਤੇ। ਆ ਦੇਖੋ, ਦੋ ਕੁਸ਼ਨ ਆ, ਪਿੱਲੋ ਕਵਰ ਦੋ, ਨਾਲ ਬੈੱਡ ਸ਼ੀਟ।
ਓਕੇ ਵੀਰੇ।
ਆ ਦੇਖੋ, ਖੋਲ ਕੇ ਦਿਖਾ ਦਈਏ ਇੱਕ ਪੀਸ ਤੁਹਾਨੂੰ।
ਹਾਂਜੀ।
ਆ ਦੇਖੋ ਮਾਲ, ਦੇਖੋ ਮਾਲ ਦੀ ਕੁਆਲਿਟੀ ਦੇਖੋ, ਪੂਰੀ ਓਕੇ ਹੈ ਪੂਰਾ ਮਾਲ ਆ।
ਪੂਰੀ।
ਦੇਖੋ ਗੱਟ ਮਾਲ ਦੇਖੋ ਕਿੰਨਾ ਭਾਰੀ ਮਾਲ ਆ, ਇਹ ਨਹੀਂ ਮਾਲ ਹਲਕਾ ਹੈਗਾ ਜੀ। ਤੁਹਾਨੂੰ ਰੇਟ ਦੇ ਦੇਣਾ ਬਿਲਕੁਲ ਘੱਟ। ਨੈਤਿਕ ਹੈਂਡਲੂਮ ਫੀਲਡ ਹੈ, ਕੂਚਾ ਨੰਬਰ 14 ਚ, ਕਿੱਥੇ ਹੋਰ ਨਾ ਚੱਲ ਜੀਓ।
ਓਕੇ ਵੀਰੇ।
ਆ ਦੇਖੋ, ਆ ਕਲਰ ਆਪਸ਼ਨ ਦੇਖੋ, ਸਿਰਫ ਰੇਟ ਦੇ ਦੇਣਾ ਤੁਹਾਨੂੰ 420 ਰੁਪਏ, 420 ਰੁਪਏ, ਸਿਰਫ 420 ਰੁਪਏ।
ਓਕੇ ਵੀਰੇ।
ਕਲਰ ਆਪਸ਼ਨ ਇੰਨੀਆਂ ਹੈਗੀਆਂ, ਕਹਿੰਦੇ ਨੇ 20 ਕਲਰ ਕਹੋਗੇ ਤਾਂ 20 ਕਲਰ, 50 ਕਲਰ ਕਹੋਗੇ 50 ਕਲਰ ਮਿਲਣਗੇ ਤੁਹਾਨੂੰ।
ਓਕੇ।
420 ਰੁਪਏ, ਸਿਰਫ 420 ਰੁਪਏ, ਡਬਲ ਬੈੱਡ, ਡਬਲ ਬੈੱਡ ਦਾ, ਸਿੰਗਲ ਨਹੀਂ ਹੈਗਾ, ਡਬਲ ਹੈਗਾ, ਡਬਲ।
ਡਬਲ ਬੈੱਡ ਦੀ ਆਈ ਇਹ। ਡਬਲ ਬੈੱਡ ਦੀ ਚਾਦਰ ਸਿਰਫ 420 ਚ। ਕਲਰ ਜਿਹੜਾ ਮਰਜ਼ੀ ਲੈ ਲਿਓ, ਟੌਪ ਦੀ ਕੁਆਲਿਟੀ ਹੈ ਇਹ।
ਬਾਕੀ
ਹਾਂਜੀ ਵੀਰੇ, ਕੀ ਹਾਲ ਚਾਲ ਆ?
ਵਧੀਆ ਜੀ, ਵਧੀਆ।
ਆਪਾਂ ਖੜੇ ਹਾਂ ਫੀਲਡਗੰਜ, ਕੋਚਾ ਨੰਬਰ ਕਿੰਨਾ ਬਾਈ ਇਹ?
14 ਨੈਤਿਕ ਹੈਂਡਲੂਮ।
14 ਕੋਚਾ ਨੰਬਰ, ਨੈਤਿਕ ਹੈਂਡਲੂਮ ਆਉਂਦੇ ਖੜੇ ਆ ਬਾਈ। ਉਹਨਾਂ ਕੋਲੇ ਬੜੀ ਵਧੀਆ ਕੁਆਲਿਟੀ ਦੇ ਚਾਦਰਾਂ ਹੋ ਗਈਆਂ, ਸੋਫਿਆਂ ਦੇ ਕਵਰ ਹੋ ਗਏ, ਹੋਰ ਵੀਰੇ ਕੀ ਕੀ ਹੁੰਦਾ?
ਪਰਦੇ ਹੁੰਦੇ ਆ, ਕੰਫਰਟਰ ਹੁੰਦੇ ਆ, ਕੁਸ਼ਨ ਸੈੱਟ ਹੁੰਦੇ ਆ, ਵੈਰਾਈਟੀ ਬਹੁਤ ਹੈਗੀ ਸਾਡੇ ਕੋਲੋਂ।
ਪਰਦੇ ਹੁੰਦੇ, ਟੌਪ ਵਧੀਆ ਕੁਆਲਿਟੀ ਦਾ। ਮੈਂ ਤਾਂ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਬਹੁਤ ਘੱਟ ਰੇਟਾਂ ਤੇ। ਤੁਹਾਡੇ ਕੰਮ ਦੀ ਵੀਡੀਓ ਨਾਲ ਬਣੇ ਰਹੋ। ਆ ਜਾਓ ਜੀ, ਚਲੋ ਆ ਜਾਓ, ਦਿਖਾਉਣੇ ਆ ਤੁਹਾਨੂੰ ਸਾਰੀਆਂ ਆਈਟਮਾਂ ਤੇ ਰੇਟ ਸੁਣ ਕੇ ਹੋ ਜਾਓਗੇ ਹੈਰਾਨ। ਹਾਂਜੀ ਵੀਰੇ, ਦਿਖਾਓ ਫਿਰ
ਅੱਜ ਤੁਹਾਨੂੰ ਸਭ ਤੋਂ ਪਹਿਲੀ ਰੇਂਜ ਦਿਖਾਉਂਦੇ ਆ ਸਭ ਤੋਂ ਘੱਟ ਪਰਦੇ ਦੀ, ਪਰਦੇ ਦੀ ਰੇਂਜ ਦਿਖਾਉਂਦੇ ਆ।
ਪਰਦੇ ਦੀ।
ਦੇਖੋ ਪਰਦੇ ਦੀ, ਤੁਹਾਡੇ ਜਿਹੜੇ ਪਰਦੇ ਦੇ ਕੁੰਡੇ ਲੱਗੇ ਹੁੰਦੇ ਆ, ਸਲਾਈ ਹੁੰਦੀ ਜਿਹੜੀ, ਉਸ ਰੇਟ ਤੁਹਾਨੂੰ ਪਰਦਾ ਦੇ ਦੇਣਾ।
ਹਾਂਜੀ।
ਕਹਿਣ ਦਾ ਮਤਲਬ ਤੁਹਾਨੂੰ ਤੁਸੀਂ ਹੈਰਾਨ ਹੋ ਜਾਣਾ, ਕੱਪੜੇ ਦੇ ਪੈਸੇ ਨਹੀਂ ਲੈਣੇ ਤੁਹਾਡੇ ਤੋਂ, ਕੱਪੜੇ ਦੇ ਪੈਸੇ ਨਹੀਂ ਲੈਣੇ।
ਓਕੇ
ਆਹ ਲਓ, ਚੱਕੋ ਪਰਦਾ।
ਓਕੇ ਵੀਰੇ।
ਪਰਦੇ ਰੇਂਜ ਦੇਣੀ 120 ਰੁਪਏ, ਸਿਰਫ 120 ਰੁਪਏ।
ਸਿਰਫ?
ਕੁੰਡੇ ਸਲਾਈਆਂ ਇਹਦਾ ਖਰਚਾ 120 ਰੁਪਏ ਆਉਂਦਾ, ਸਮਝ ਲਓ ਕੱਪੜੇ ਦੇ ਪੈਸੇ ਛੱਡਤੇ।
ਬੱਲੇ ਬਾਈ।
ਧਮਾਕਾ ਦੇਤਾ ਧਮਾਕਾ। ਇਸ ਤੋਂ ਬਾਅਦ ਇਸ ਤੋਂ ਵਧੀਆ ਕੁਆਲਿਟੀ ਲੈਣੀ ਹੈ, ਤਿੰਨ ਚਾਰ ਕੁਆਲਿਟੀਆਂ ਦੇਖੋ ਦਿਖਾ ਦਿੰਦੇ ਆ ਤੁਹਾਨੂੰ। ਬਾਕੀ ਰੀਲ ਕਾਫੀ ਲੰਬੀ ਹੋ ਜਾਣੀ, ਦਿਖਾਵਾਂਗੇ ਤਾਂ। ਇਹ 20 20 30 30 40 40 ਰੁਪਏ ਫਰਕ ਹੈਗਾ, ਜ਼ਿਆਦਾ ਫਰਕ ਨਹੀਂ ਹੈਗਾ। ਬਾਕੀ ਰੇਂਜ ਤੁਹਾਡੀ ਇੱਛਾ ਵੈ। ਬਾਕੀ ਪਰਦਾ ਤਾਂ ਬਾਜ਼ਾਰ 'ਚ ਬਹੁਤ ਪਿਆ। ਆਹ ਦੇਖੋ ਪਰਦੇ ਵੈਰਾਈਟੀ।
ਇਹਦਾ ਕੀ ਪ੍ਰਾਈਸ ਆ?
ਹੁਣ ਇਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ, ਇਹਦਾ ਪ੍ਰਾਈਸ ਹੈਗਾ 180 ਰੁਪਏ, ਸਿਰਫ ਸਿਰਫ 180 ਰੁਪਏ।
ਇਹਦਾ ਕੀ ਪ੍ਰਾਈਸ ਆ?
ਬਾਜ਼ਾਰ 250 300 ਰੁਪਏ ਪਰਦਾ ਹੈਗਾ, ਸਿੰਗਲ ਪੀਸ ਲੈਣ ਜਾਓ ਤੁਸੀਂ ਪਤਾ ਕਰ ਲਓ, 250 300 ਰੁਪਏ ਪਰਦਾ, ਆਪਣਾ ਹੋਲਸੇਲ ਰੇਟ ਹੈਗੇ ਆ ਇਹ। ਆਹ ਦੇਖੋ, ਹੁਣ ਤੁਹਾਨੂੰ ਦਿਖਾਈਏ ਕੁਸ਼ਨ ਸੈੱਟ।
ਓਕੇ ਜੀ।
ਬਾਜ਼ਾਰ 800 800 900 900 ਰੇਂਜ ਦੇ ਮਾਲ ਵਿਕਦੇ ਆ ਹਲੇ ਲੋਕੀ।
ਹਾਂਜੀ ਵੀਰੇ।
ਆ ਦੇਖੋ, ਅੱਗੇ ਜਿੱਦਾਂ ਤਿਉਹਾਰ ਆ ਰਹੇ ਨੇ, ਲੋਕਾਂ ਗਿਫਟਾਂ ਵਾਸਤੇ। ਆ ਦੇਖੋ, ਦੋ ਕੁਸ਼ਨ ਆ, ਪਿੱਲੋ ਕਵਰ ਦੋ, ਨਾਲ ਬੈੱਡ ਸ਼ੀਟ।
ਓਕੇ ਵੀਰੇ।
ਆ ਦੇਖੋ, ਖੋਲ ਕੇ ਦਿਖਾ ਦਈਏ ਇੱਕ ਪੀਸ ਤੁਹਾਨੂੰ।
ਹਾਂਜੀ।
ਆ ਦੇਖੋ ਮਾਲ, ਦੇਖੋ ਮਾਲ ਦੀ ਕੁਆਲਿਟੀ ਦੇਖੋ, ਪੂਰੀ ਓਕੇ ਹੈ ਪੂਰਾ ਮਾਲ ਆ।
ਪੂਰੀ।
ਦੇਖੋ ਗੱਠ ਮਾਲ ਦੇਖੋ ਕਿੰਨਾ ਭਾਰੀ ਮਾਲ ਆ, ਇਹ ਨਹੀਂ ਮਾਲ ਹਲਕਾ ਹੈਗਾ ਜੀ। ਤੁਹਾਨੂੰ ਰੇਟ ਦੇ ਦੇਣਾ ਬਿਲਕੁਲ ਘੱਟ। ਨੈਤਿਕ ਹੈਂਡਲੂਮ ਫੀਲਡ ਹੈ, ਕੂਚਾ ਨੰਬਰ 14 ਚ, ਕਿੱਥੇ ਹੋਰ ਨਾ ਚੱਲ ਜੀਓ।
ਓਕੇ ਵੀਰੇ।
ਆ ਦੇਖੋ, ਆ ਕਲਰ ਆਪਸ਼ਨ ਦੇਖੋ, ਸਿਰਫ ਰੇਟ ਦੇ ਦੇਣਾ ਤੁਹਾਨੂੰ 420 ਰੁਪਏ, 420 ਰੁਪਏ, ਸਿਰਫ 420 ਰੁਪਏ।
ਓਕੇ ਵੀਰੇ।
ਕਲਰ ਆਪਸ਼ਨ ਅੰਨੀਆਂ ਹੈਗੀਆਂ, ਕਹਿੰਦੇ ਜੇ 20 ਕਲਰ ਕਹੋਗੇ ਤਾਂ 20 ਕਲਰ, 50 ਕਲਰ ਕਰੋ 50 ਕਲਰ ਮਿਲਣਗੇ ਤੁਹਾਨੂੰ।
ਓਕੇ ਵੀਰੇ।
ਮੌਕੇ ਦੇ ਉੱਤੇ ਇਸ ਟਾਈਮ ਘੱਟੋ ਘੱਟ 30 35 ਕਲਰ ਸਾਡੇ ਕੋਲ ਪਏ ਆ।
ਕੁਆਲਿਟੀ ਵਧੀਆ ਹੋਊ ਨਾ ਪੂਰੀ?
ਕੁਆਲਿਟੀ ਪੂਰੀ ਓਕੇ ਹੋਊਗੀ। ਸਕਰੀਨਸ਼ਾਟ ਲਓ, ਭੇਜੀ ਜਾਓ ਤੇ ਮੰਗਾਈ ਜਾਓ।
ਸੋ ਕਿੰਨੇ ਪੀਸ ਤੇ ਆਰਡਰ ਕਰ ਸਕਦੇ ਆ?
420 ਰੁਪਏ ਉੱਦਾਂ ਦਾ ਆਪਣਾ ਹੋਲਸੇਲ ਰੇਟ ਹੈ, ਬਾਕੀ ਕੋਈ ਮਨਾ ਨਹੀਂ ਹੈਗੀ ਕਿਸੇ ਮਨਾ ਨਹੀਂ, ਆਪਣੇ ਮੰਗਾ ਸਕਦੇ ਹੋ।
ਵੀ ਲਿਜਾ ਸਕਦੇ ਆ।
ਸਿੰਗਲ ਪੀਸ ਮੰਗਾ ਮਿਲ ਦੇ ਦਾਂਗੇ ਜੀ, ਸਿੰਗਲ ਪੀਸ ਦੇ ਦਾਂਗੇ, ਮਿਲ ਜੂਗਾ, ਫਟਾਫਟ ਆ ਕੇ ਮੰਗਾ ਲਓ।
ਸਿੰਗਲ ਪੀਸ ਮਿਲ ਜੂਗਾ? ਸਿੰਗਲ ਪੀਸ ਵੀ ਮਿਲ ਜੂ ਬਾਈ, ਲੈ ਲਿਓ ਆ ਕੇ।
ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਕੰਫਰਟਰ। ਆਹ ਦੇਖੋ, ਬਾਜ਼ਾਰ 'ਚ 8 8 9 900 ਰੁਪਏ, ਹਜ਼ਾਰ ਹਜ਼ਾਰ ਰੁਪਏ ਕੁਆਲਿਟੀਆਂ ਵੇਚੀ ਜਾਂਦੇ ਆ। ਦੇਖੋ, ਡਬਲ, ਸਿੰਗਲ ਨਹੀਂ, ਡਬਲ ਡਬਲ। ਆਹ ਦੇਖੋ, ਡਬਲ ਡਬਲ ਬੈੱਡ ਦਾ। ਆਹ ਦੇਖੋ, ਰਿਵਰਸੀਬਲ ਦੋਨਾਂ ਪਾਸੇ ਹੈਗਾ।
ਓਕੇ ਵੀਰੇ।
ਕਹਿਣ ਦਾ ਮਤਲਬ ਮੰਗਾ ਲਓ ਹੁਣ ਫਟਾਫਟ, ਇਹਦਾ ਰੇਟ ਵੀ ਤੁਹਾਨੂੰ ਪੂਰਾ ਖਿੱਚ ਕੇ ਦੇ ਦੇਣਾ, ਬਿਲਕੁਲ ਖਿੱਚ ਕੇ। ਆਹ ਦੇਖੋ, ਤੁਹਾਨੂੰ ਕਲਰ ਆਪਸ਼ਨ ਦਿਖਾਈਏ ਪਹਿਲੇ, ਰੇਟ ਬਾਅਦ 'ਚ ਦੱਸਾਂਗੇ ਤੁਹਾਨੂੰ, ਪਹਿਲੇ ਕਲਰ ਆਪਸ਼ਨ ਦੇਖੋ।
ਓਕੇ ਵੀਰੇ।
ਕਲਰ ਆਪਸ਼ਨ ਦਿਖਾਓ ਪਹਿਲੇ, ਥੱਲੇ ਸਿੱਟਣਾ।
ਆਹ ਕਲਰ ਲੈ ਲਓ, ਜਿੰਨੇ ਮਰਜ਼ੀ ਕਲਰ ਲੈ ਲਓ, ਜਿੱਦਾਂ ਦਾ ਮਰਜ਼ੀ।
ਆ ਦੇਖੋ ਰੰਗ, ਰੰਗ ਦੇਖੋ ਤੁਸੀਂ, ਰੰਗ ਦੇਖੋ ਪਹਿਲੇ, ਕਲਰ ਦੇਖੋ, ਮੰਗਾ ਲਓ ਫਟਾਫਟ। ਰੇਟ ਦੇ ਦੇਣਾ ਸਿਰਫ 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 ਰੇਟ 420 ਰੁਪਏ ਵੀ, 420 ਰੁਪਏ, ਸਿਰਫ 420 ਰੁਪਏ, ਡਬਲ ਬੈੱਡ, ਡਬਲ ਬੈੱਡ ਦਾ।
ਸਿਰਫ 420 ਨੂੰ ਡਬਲ ਬੈੱਡ ਦੀ ਆਈ ਇਹ।
ਸਿੰਗਲ ਨਹੀਂ ਹੈਗਾ, ਡਬਲ ਹੈਗਾ, ਡਬਲ।
ਡਬਲ ਬੈੱਡ ਦੀ ਚਾਦਰ ਸਿਰਫ 420 ਚ। ਕਲਰ ਜਿਹੜਾ ਮਰਜ਼ੀ ਲੈ ਲਿਓ, ਟੌਪ ਦੀ ਕੁਆਲਿਟੀ ਹੈ ਇਹ।
ਬਾਕੀ ਤੁਹਾਨੂੰ ਦਿਖਾਣੇ ਸੋਫਾ ਕਵਰ।
ਹਾਂਜੀ, ਸੋਫਾ ਕਵਰ ਦਿਖਾ ਦਿਓ ਜੀ।
ਸੋਫਾ ਕਵਰ ਦੇਖੋ, ਆ ਦੇਖੋ, ਅੱਜ ਕੱਲ ਜਿਹੜੀ ਡਿਜ਼ਾਈਨਿੰਗ ਚੱਲਦੀ ਵੀ ਅੱਜ ਕੱਲ ਬਾਜ਼ਾਰ ਦੇ ਵਿੱਚ। ਆ ਦੇਖੋ, ਆ ਦੇਖੋ ਡਿਜ਼ਾਈਨਿੰਗ 400 ਵੀ, ਮਤਲਬ ਕਿ ਇਹ ਬਾਜ਼ਾਰ 'ਚ ਇਸ ਟਾਈਮ ਸਾਰੀ ਡਿਜ਼ਾਈਨ ਚੱਲਦੀ ਹੈ।
ਬੜੇ ਸੋਹਣਾ ਵੀਰੇ।
ਸਾਰੇ ਕਲਰ ਪਏ ਸਾਡੇ ਕੋਲੋਂ, ਸਾਰੇ ਕਲਰ ਪਏ। ਆ ਵੀ ਲੱਗੀ ਧਾਕ ਇਹਦੇ 'ਚ।
ਠੀਕ ਹੈ, ਕਿੰਨੇ ਦਾ ਪਊਗਾ?
ਇਹ ਰੇਂਜ ਤੁਹਾਨੂੰ ਮਿਲ ਜੂਗੀ 55 ਰੁਪਏ ਪੀਸ ਤੋਂ ਸਟਾਰਟਿੰਗ।
55 ਰੁਪਏ ਤੋਂ।
ਹਾਂਜੀ, ਲੋਕੀ 100 ਰੁਪਏ ਪੀਸ ਵੇਚਦੇ ਆ, ਸਿੰਗਲ ਪੀਸ 100 ਰੁਪਏ ਪੀਸ, ਅਸੀਂ 55 ਰੁਪਏ ਪੀਸ ਦੇ ਦੇਣਾ।
ਬੜਾ।
ਬਾਕੀ ਇਹਦੇ ਕੁਆਲਿਟੀਆਂ ਤਿੰਨ ਹੈਗੀਆਂ ਸਾਡੇ ਕੋਲੋਂ। ਇਹ ਆ ਕੇ ਗੇੜਾ ਲਾਓ ਤੇ ਸਾਡੀ ਦੁਕਾਨ ਦੇ ਉੱਤੇ, ਸ਼ੋਪ ਤੇ ਮਾਲ ਦੇਖੋ, ਇੱਕ ਤੋਂ ਇੱਕ ਵੈਰਾਈਟੀ ਪਈ ਹੈ ਸਾਡੇ ਕੋਲੋਂ, ਰੇਟ ਬਿਲਕੁਲ ਬਾਜ਼ਾਰ ਤੋਂ ਬਿਲਕੁਲ ਘੱਟ।
ਹਾਂਜੀ ਵੀਰੇ।
ਆਹ ਦੇ ਕੁਸ਼ਨ ਵਾਲਾ ਸੈੱਟ, ਨੈਟ ਲੱਗੀ ਪੂਰੀ ਪ੍ਰੋਪਰ ਇਸ ਦੇ ਉੱਤੇ।
ਹਾਂਜੀ।
ਬਾਜ਼ਾਰ 'ਚ 15 1500 ਰੁਪਏ ਸੈੱਟ ਵੇਚਦੇ ਆ ਇਹ।
ਆ ਤੁਹਾਨੂੰ ਦੇਵਾਂਗੇ ਇਹਦਾ ਧਮਾਕਾ। ਆ ਦੇਖੋ ਪੀਸ ਦੇਖੋ ਤੁਸੀਂ, ਪਹਿਲੇ ਇੱਕ ਵਾਰੀ ਪੀਸ ਦਿਖਾਓ। ਆ ਦੇਖੋ, ਆ ਦੇਖੋ, ਆ ਨਾਲ ਬੈੱਡ ਸ਼ੀਟ ਵੀ।
ਹਾਂਜੀ ਵੀਰੇ।
ਆ ਸਿਰਫ ਤੁਹਾਨੂੰ ਦੇ ਦੇਣਾ ਇਹ 750 ਰੁਪਏ ਦਾ। 1200-1300 ਰੁਪਏ ਦਾ ਪੀਸ ਹੈ, ਬਾਜ਼ਾਰੋਂ ਪਤਾ ਕਰ ਸਕਦੇ ਹੋ। ਸਿਰਫ 750 ਰੁਪਏ ਦਾ, ਸਿਰਫ 750 ਰੁਪਏ ਦਾ। ਸਾਡੀ ਦੁਕਾਨ ਤੇ ਆ ਕੇ ਮਾਲ ਖਰੀਦ ਕੇ, ਕੱਪੜਾ ਚੈੱਕ ਕਰਕੇ, ਕੁਆਲਿਟੀ ਚੈੱਕ ਕਰਕੇ ਫਿਰ ਲੈ ਕੇ ਜਾਓ।
ਓਕੇ।
ਅਸੀਂ ਇਹ ਨਹੀਂ ਕਹਿੰਦੇ ਕਿ ਆਨਲਾਈਨ ਹੀ ਮੰਗਾਓ, ਸਾਡੀ ਕੁਆਲਿਟੀ ਚੈੱਕ ਕਰਕੇ ਫਿਰ ਲੈ ਕੇ ਜਾਓ। ਇਹ ਨਹੀਂ ਹੈ ਰੇਟ ਘੱਟ ਹੈ ਤੇ ਕੁਆਲਿਟੀ 'ਚ ਕਮੀ ਹੋਊਗੀ ਕਿ ਜਾ ਕੇ ਤੁਹਾਨੂੰ ਪਸੰਦ ਨਾ ਆਵੇ। ਤੁਸੀਂ ਇੱਥੇ ਪਸੰਦ ਕਰਕੇ ਲਿਜਾ ਸਕਦੇ ਹੋ, ਜਿੰਨੇ ਮਰਜ਼ੀ ਪੀਸ ਲਿਜਾ ਦਿਓ, ਕੋਈ ਮਨਾ ਨਹੀਂ ਹੈਗੀ ਸਾਡੇ ਕੋਲੋਂ।